ਰੱਬ ਦੇ ਬੰਦੇ, ਰੱਬ ਦੀਆਂ ਗੱਲਾਂ 'ਚ ਤੁਹਾਡਾ ਸਾਰਿਆਂ ਦਾ ਨਿੱਘਾ ਜਿਹਾ ਸਵਾਗਤ ਹੈ ਜੀ। ਆਓ ਕਰੀਏ ਰੱਬ ਨਾਲ ਜੋੜਨ ਵਾਲੀਆਂ ਸੋਹਣੀਆਂ ਤੇ ਪਿਆਰੀਆਂ ਜਿਹੀਆਂ ਗੱਲਾਂ। ਤਾਂ ਕੀ ਕਹਿੰਦਾ ਹੈ? ਕਹਿੰਦਾ, ਜੋ ਜਾਤ ਪਾਤ ਕਾ ਫਰਕ ਨਾ ਜਾਣੇ, ਜੋ ਜਾਤ ਪਾਤ ਕਾ ਫਰਕ ਨਾ ਜਾਣੇ, ਨਾਨਕ ਉਸਕੋ ਆਪ ਪਛਾਣੇ। ਜੋ ਜਾਤ ਪਾਤ ਦਾ ਫਰਕ ਨਹੀਂ ਜਾਣਦਾ, ਉਸ ਨੂੰ ਅਕਾਲ ਪੁਰਖ ਵਾਹਿਗੁਰੂ, ਅੱਲਾ ਗੋਡ, ਉਹ ਆਪ ਖੁਦ ਪਹਿਚਾਨ ਲੈਂਦਾ ਹੈ। ਤਾਂ ਇੱਕ ਹੋਰ ਇਹਦੇ ਨਾਲ ਨਾਲ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਥੋੜ੍ਹੇ ਦਿਨ ਪਹਿਲਾਂ ਅਸੀਂ ਸਵਰਗ ਦੀ ਧਰਤੀ ਸ੍ਰੀ ਹਰਿਮੰਦਰ ਸਾਹਿਬ ਤੇ ਜਾ ਕੇ ਆਏ ਹਾਂ, ਅੰਮ੍ਰਿਤਸਰ ਸਾਹਿਬ। ਤਾਂ ਤੁਹਾਨੂੰ ਕੀ ਦੱਸੀਏ ਵੀ ਮਤਲਬ ਮੈਂ ਗੁਰਬਾਣੀ ਸੁਣ ਰਿਹਾ ਸੀ, ਤਾਂ ਗੁਰਬਾਣੀ ਸੁਣਦੇ ਸੁਣਦੇ ਐਵੇਂ ਜੀ ਅੱਧੇ ਘੰਟੇ ਦੇ ਵਿੱਚ ਲੀਨ ਲੱਗੀ ਕਿ ਅੱਧੇ ਘੰਟੇ ਦੇ ਵਿੱਚ ਤਿਆਰੀ ਹੋ ਗਈ ਤੇ 24 ਘੰਟੇ ਦੇ ਵਿੱਚ, ਲਗਭਗ 24 ਘੰਟੇ ਥੋੜ੍ਹਾ ਪਲੱਸ ਹੋ ਸਕਦਾ ਹੈ, ਦੇ ਵਿੱਚ ਵਿੱਚ ਆਉਣ ਜਾਣ ਵੀ ਹੋ ਗਿਆ 300-400 ਕਿਲੋਮੀਟਰ ਹਰਿਮੰਦਰ ਸਾਹਿਬ। ਤਾਂ ਹੁਣ ਵੀ ਗੁਰਬਾਣੀ ਸੁਣ ਰਹੇ ਸੀ, ਤਾਂ ਹੁਣ ਵੀ ਚੱਲੀ ਜਾਂਦੀ ਹੈ, ਐਸੀ ਗੱਲ ਨਹੀਂ। ਗੁਰਬਾਣੀ ਸੁਣਦੇ ਸੁਣਦੇ ਵੀ ਕਈ ਵਾਰੀ ਹੁੰਦਾ ਹੈ, ਸਾਰੇ ਦੇਖ ਰਹੇ ਨੇ ਹਨਾ, ਕਹਿੰਦੇ ਵੀ ਇਹ ਆਪ ਤਾਂ ਉਪਦੇਸ਼ ਦਿੰਦਾ ਰਹਿੰਦਾ ਤੇ ਪਤਾ ਨਹੀਂ ਆਪ ਵੀ ਸੁਣਦਾ ਹੋਏਗਾ ਕਿ ਨਹੀਂ, ਕੋਈ ਅਮਲ ਕਰਦਾ ਹੋਏਗਾ ਕਿ ਨਹੀਂ। ਨਹੀਂ ਬਾਬਿਓ, ਅਮਲ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਜਿਹਨੇ ਸਿਰਜਿਆ ਤਿਨੇ ਸਵਾਰਿਆ, ਉਹੀ ਸਿਰਜਣਹਾਰ ਹੈ, ਉਹਨੇ ਹੀ ਸਵਾਰਨਾ ਹੈ। ਉਹਦੀ ਇੰਨੀ ਕਿਰਪਾ, ਉਹਦੀ ਮਹਿਮਾ, ਤੁਸੀਂ ਇੱਕ ਵਾਰੀ ਜਾ ਕੇ ਵੇਖਿਓ। ਦੇਸ਼ ਵਿਦੇਸ਼ ਜੋ ਵੀ ਆਪਣੀ ਗੱਲ ਨੂੰ ਸੁਣ ਰਿਹਾ, ਜਿੱਥੋਂ ਤੱਕ ਮੇਰੀ ਗੱਲ ਜਾ ਰਹੀ ਹੈ, ਤੁਸੀਂ ਸਾਰੇ ਜ਼ਰੂਰ ਸੁਣੋ ਗੱਲ ਨੂੰ ਮੇਰੀ ਨੂੰ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਜ਼ਰੂਰ, ਜ਼ਰੂਰ, ਜ਼ਰੂਰ ਇੱਕ ਵਾਰੀ ਜ਼ਰੂਰ ਜਾ ਕੇ ਆਇਓ ਸਵਰਗ। ਐਡਾ ਆਨੰਦ, ਉਹ ਕਿੰਨੀ ਵਾਰੀ ਕਿਹਾ, ਮਹੀਨੇ ਦੇ ਵਿੱਚ ਲਗਭਗ ਇੱਕ ਗੇੜਾ ਮੇਰਾ ਲੱਗਦਾ ਹੀ ਰਹਿੰਦਾ ਹੈ। ਤਾਂ ਹਰ ਮਹੀਨੇ ਲਗਭਗ ਲੱਗ ਹੀ ਜਾਂਦਾ। ਉਹਦੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਕਿਰਪਾ ਹੈ, ਧੰਨਵਾਦ ਹੈ ਉਹਦਾ, ਉਹ ਚਰਨਾਂ ਦੇ ਵਿੱਚ ਬੁਲਾ ਲੈਂਦਾ ਹੈ, ਚਰਨਾਂ ਦੇ ਵਿੱਚ ਬੁਲਾ ਲੈਂਦਾ, ਧੰਨਵਾਦ ਹੈ। ਕੋਈ ਚੰਗੇ ਕਰਮ ਕੀਤੇ ਹੋਣਗੇ। ਤਾਂ ਦੇਸ਼ ਵਿਦੇਸ਼ ਜਿੱਥੇ ਵੀ ਬੈਠੀ ਸੰਗਤ, ਕੋਈ ਵੀ ਸੁਣ ਰਿਹਾ, ਸਾਰੇ ਸੱਜਣਾਂ ਨੂੰ ਬੇਨਤੀ ਵੀ ਤੁਸੀਂ ਜ਼ਰੂਰ ਜਾ ਕੇ ਆਇਆ ਜੇ। ਕਿਆ ਆਨੰਦ ਹੈ, ਓ ਹੋ ਹੋ। ਸਰੋਵਰ ਨਹਾਉਣ ਦਾ, ਇਸ਼ਨਾਨ ਕਰਨ ਦਾ ਕਿਆ ਆਨੰਦ ਹੈ। ਔਰ ਸੰਗਤ ਅੱਜ ਜਾ ਕੇ ਆਏ ਆ ਤਾਂ ਕੇਰਲ ਤੋਂ ਆਏ ਹੋਏ ਸੀ, ਤਾਂ ਬੜਾ ਆਨੰਦ ਸੀ ਉਹ ਵੀ। ਰੂਹਾਂ ਜੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਜਾਪ ਕਰ ਰਹੀਆਂ ਸੀ। ਤੁਸੀਂ ਜਿਹਨੂੰ ਵੀ ਮੰਨਦੇ ਹੋ, ਅੱਲਾ, ਗੋਡ, ਵਾਹਿਗੁਰੂ, ਹਰ ਪ੍ਰਮਾਤਮਾ ਇੱਕ ਹੀ ਹੈ, ਪਰ ਸਵਰਗ ਸ੍ਰੀ ਹਰਿਮੰਦਰ ਸਾਹਿਬ ਜ਼ਰੂਰ ਜਾ ਕੇ ਆਇਓ, ਜ਼ਰੂਰ ਜਾ ਕੇ ਆਇਓ। ਔਰ ਇਸ਼ਨਾਨ ਵੀ ਕਰਕੇ ਆਏ ਜੇ, ਦੁੱਖ ਭੰਜਨ ਬੇਰੀ ਦੇ ਦਰਸ਼ਨ ਕਰਕੇ ਆਏ ਜੇ, ਔਰ ਇਸ਼ਨਾਨ ਜ਼ਰੂਰ ਕਰਨਾ।
ਹਰ ਦੁੱਖ ਕੱਟਿਆ ਜਾਂਦਾ ਹੈ। ਬੜੀ ਮਹਿਮਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸਭ ਨੂੰ ਸੁਮੱਤ ਬਖਸ਼ਣ, ਗੁਰਬਾਣੀ ਦੇ ਰਾਹ ਤੇ ਚੱਲਣ ਦੀ ਸੁਮੱਤ ਬਖਸ਼ਣ, ਸਾਰਿਆਂ ਨੂੰ ਉੱਥੇ ਆਪਣੇ ਕੋਲ ਬੁਲਾਣ। ਤਾਂ ਉਮੀਦ ਕਰਦੇ ਹਾਂ ਵੀ ਬੜੀ ਚੰਗੀ ਗੱਲ ਲੱਗੀ ਹੋਵੇਗੀ। ਅੱਧੇ ਘੰਟੇ ਦੇ ਵਿੱਚ ਸਾਡਾ ਪ੍ਰੋਗਰਾਮ ਬਣਿਆ, ਅੱਧੇ ਘੰਟੇ ਦੇ ਵਿੱਚ ਅਚਾਨਕ ਹੀ, ਔਰ ਅਚਾਨਕ ਹੀ ਅਕਾਲ ਪੁਰਖ ਨੇ ਉੱਥੇ ਬੁਲਾ ਲਿਆ ਔਰ ਅਚਾਨਕ ਹੀ ਦਰਸ਼ਨ ਹੋ ਗਏ। ਤਾਂ ਇਹ ਬਹੁਤ ਵੱਡੀ ਗੱਲ ਹੈ ਮੇਰੇ ਲਈ, ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਵੀ ਇਸੇ ਤਰ੍ਹਾਂ ਕਹਿੰਦਾ ਗੁਰੂ ਦੇ ਚਰਨਾਂ ਦੇ ਵਿੱਚ ਜਾਣ ਲਈ ਫੈਸਲਾ ਕੈਂਸਲ ਨਾ ਕਰਿਆ ਕਰੋ। ਕਈ ਵਾਰੀ ਆਪਾਂ ਕਹਿੰਦੇ ਜਾਵਾਂਗੇ, ਅਗਲੇ ਮਹੀਨੇ ਜਾਵਾਂਗੇ, ਅਗਲੇ ਸਾਲ ਚੱਲਾਂਗੇ, ਛੁੱਟੀਆਂ 'ਚ ਜਾਵਾਂਗੇ, ਤਾਂ ਨਹੀਂ। ਕਹਿੰਦੇ ਜਦੋਂ ਮਨ 'ਚ ਆ ਗਈ ਚਲੋ, ਆਪੇ ਵਾਹਿਗੁਰੂ ਕਰਦਾ ਕਿਰਾਇਆ ਕਰੂਆ। ਮੈਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਆ ਗਈ ਕਿੱਥੋਂ ਨਹੀਂ, ਪੈਸੇ ਵੀ ਨਹੀਂ ਸੀ ਜੇਬ ਵਿੱਚ, ਪਰ ਫਿਰ ਵੀ ਮਾਲਕ ਦੀ ਕਿਰਪਾ, ਧੰਨਵਾਦ ਆ ਅਕਾਲ ਪੁਰਖ ਵਾਹਿਗੁਰੂ ਦਾ। ਤਾਂ ਜੇ ਗੱਲ ਬਾਬੇ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਜੇ ਤੇ ਇੱਕ ਵਾਰੀ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਜ਼ਰੂਰ ਜਾ ਕੇ ਆਇਆ ਜੇ। ਠੀਕ ਹੈ ਬਾਬਿਓ, ਮਿਲਦੇ ਆ ਕੱਲ੍ਹ ਨੂੰ ਨਵੀਂ ਗੱਲ ਦੇ ਨਾਲ।